ਜਨਰਲ ਸਲੂਟ, ਸਲਾਮੀ ਛੱਤ। ਬਾਜੂ ਛੱਤ। ਗਾਰਡ, ਆਪਕੇ ਨੇੜੇ ਹਾਜ਼ਰ ਸ਼੍ਰੀਮਾਨ। ਗਾਰਡ ਬਗਲ ਛੱਤ। ਗਾਰਡ।
ਜਵਾਨ ਆਪਣੀਆਂ ਸੀਟਸ ਲੈ ਲੈਣ। ਸੁੰਦਰ ਸੁਰ ਸਜਾਉਣ ਨੂੰ ਸਾਜ਼ ਬਣਾਉਂਦਾ ਹਾਂ, ਜਹਾਜ਼ ਬਣਾਉਂਦਾ ਹਾਂ। ਬਣਾ ਲਵੇ ਚਾਹੇ ਚੰਦ ਤੇ ਕੋਈ ਖੂਬਸੂਰਤ ਇਮਾਰਤ, ਮੈਂ ਤਾਂ ਕੱਚੀ ਮਿੱਟੀ ਤੋਂ ਇਨਸਾਨ ਬਣਾਉਂਦਾ ਹਾਂ, ਮੈਂ ਤਾਂ ਕੱਚੀ ਮਿੱਟੀ ਤੋਂ ਇਨਸਾਨ ਬਣਾਉਂਦਾ ਹਾਂ। ਅੱਜ ਦੀ ਇਸ ਤੌਰ ਤੇ ਕਰੀਬ ਕਰੀਬ 28 ਲੱਖ ਦੀ ਅਮਾਉਂਟ ਹੈ ਜਿਹੜੀ ਭੇਜੀ ਗਈ ਹੈ। ਇਸੇ ਤਰੀਕੇ ਨਾਲ ਸਰ ਵੱਲੋਂ, ਮਾਨਯੋਗ ਡੀਆਈਜੀ ਸਾਹਿਬ ਵੱਲੋਂ ਕਰੀਬ 3 ਲੱਖ ਦੀ ਅਮਾਉਂਟ ਜਿਹੜੀ ਹੈ ਕੈਸ਼ ਅਵਾਰਡ ਤੌਰ ਤੇ ਜ਼ਿਲ੍ਹਾ।
ਸਮੂਹ ਗਜ਼ਟਿਡ ਅਫਸਰ ਸਾਹਿਬਾਨ, ਐਨਜੀਓ ਸਾਹਿਬਾਨ, ਐਨਰੋਲਡ ਪੁਲਿਸ ਅਫਸਰ, ਈਪੀਓਸ, ਸਿਵਲੀਅਨ ਸਟਾਫ ਤੇ ਬਾਕੀ ਪੰਜਾਬ ਹੋਮ ਗਾਰਡਸ ਤੇ ਸਾਰੇ ਇੱਥੇ ਜੋ ਵੀ ਦਰਜਾ ਬਾ ਦਰਜਾ ਪੁਲਿਸ ਮੁਲਾਜ਼ਮ ਇੱਥੇ ਹਾਜ਼ਰ ਹੈ। ਸਭ ਤੋਂ ਪਹਿਲਾਂ
ਨੈਕਸਟ।
ਜਲਦੀ।
Sangrur. Next, Shri Mandeep Singh PPS, SP Sub Division Dhuri. Next, Shri Daljit Singh PPS, DF Sangrur.
Shri Sukhdev Singh Sangrur. ਉਸ ਤੋਂ ਬਾਅਦ ਸ਼੍ਰੀ ਹਰਵਿੰਦਰ ਸਿੰਘ PPS, DSP sub division Sunam Udham Singh. Next, Shri Prithvi Singh Chahal PPS, sub division Dirba.
ਪਰਲੇ ਪਾਸੇ ਕਰੀ, ਸ਼ੈਡੋ ਆ ਰਹੀ ਹੈ।
Next Shri Dipinderpal Singh PPS, DSP sub division Lehra.
okay ਜੀ sir. okay ਜੀ। ਪਰਲੇ ਪਾਸੇ, ਪਰਲੇ।
Parminder Singh PPS, DSP sub division Moonak.
okay sir.
ਤੋਂ ਬਾਅਦ ਮੈਂ ਬੇਨਤੀ ਕਰੂੰਗਾ ਮਾਨਯੋਗ ਡੀਜੀਪੀ।
ਜੀ ਸਰ।
ਹੁਣ ਇਹਨਾਂ ਨੂੰ ਲਗਵਾ ਕੇ ਫਿਰ ਟਾਈਮ ਹੋ
ਓਕੇ ਜੀ sir.
Next Gurvinder Singh forensic Sangrur.
Okay sir, close ਆ ਜਾਓ ਥੋੜਾ। ਯੈਸ।
Shri Karnail Singh ji.
ਇਹਦੇ ਨਾਲ ਡੀਜੀਪੀ ਦੇ
Next Shrimati Rupinder Kaur, DSP sub division special crime Sangrur.
ਜੀ ਸਰ। Okay ਜੀ।
ਕੋਸ਼ਿਸ਼
ਓਕੇ, ਕਲੋਜ਼ ਆਈਏ।
ਰੁਪਿੰਦਰ ਦਾ ਤਾਂ ਹਾਈਟ ਵੀ ਬਹੁਤ ਛੋਟੀ ਲੱਗਦੀ ਹੁਣ।
ਕੌਸ਼ਲ ਜੀ ਪੀਪੀਐਸ।
ਜੀ ਸਰ।
ਨੈਕਸਟ ਇੰਸਪੈਕਟਰ ਸਾਹਿਬ ਮਲਵਿੰਦਰ ਸਿੰਘ ਜੀ।
ਓਕੇ ਜੀ ਸਰ।
ਇੰਸਪੈਕਟਰ ਰਮਨਦੀਪ ਸਿੰਘ।
ਠੀਕ ਹੈ ਜੀ। ਓਕੇ ਜੀ ਸਰ। ਠੀਕ
ਮਲਵਿੰਦਰ ਅੱਜ
ਜੀ ਸਰ। ਓਕੇ ਜੀ।
ਇੰਸਪੈਕਟਰ ਆਰ।
ਹਾਂ, ਹਾਰਡ ਅਰਨ ਨਾ।
ਜੀ ਸਰ।
ਇੰਸਪੈਕਟਰ ਸੰਦੀਪ ਸਿੰਘ 44 PR।
ਹਾਂ, ਸੰਦੀਪ, ਹਾਂ, ਐਂਡ
ਓਕੇ ਜੀ ਸਰ।
ਇੰਸਪੈਕਟਰ ਬਲਵੰਤ ਸਿੰਘ 288 ਬਰਨਾਲਾ।
ਠੀਕ ਹੈ ਜੀ।
ਕਿੱਦਾਂ ਬਲਵੰਤ?
ਸਰ, ਥੋੜਾ ਕਲੋਜ਼ ਆ ਜਾਓ ਸਰ। Okay, yes.
Next
Balwant
ਠੀਕ ਹੈ ਜੀ।
Jatinder.
ਜੀ sir.
Next inspector Tejinder Singh 887 PR।
ਜੀ sir.
Next inspector Joginder Singh 1263।
Okay ਜੀ ਸਰ। ਠੀਕ ਹੈ ਜੀ।
Inspector Gurmeet Singh.
Okay sir. ਠੀਕ ਹੈ ਜੀ।
Khushdeep Singh, Khushdeep Singh.
okay sir.
Next
okay ਜੀ ਸਰ। ਠੀਕ ਹੈ ਜੀ। ਓਕੇ ਜੀ ਸਰ। ਠੀਕ ਹੈ ਜੀ।
M Singh, SI Gurnam Singh 417।
Okay ਜੀ। ਠੀਕ ਹੈ ਜੀ।
SI Harminder Singh.
Okay sir.
SI Kashmir Singh.
ਕੀਤਾ ਜਾ ਰਿਹਾ, ਕਿੰਨੇ ਕੈਸ਼ ਰਿਵਾਰਡ?
ਇਹਦੇ ਵਿੱਚ ਸੰਗਰੂਰ ਦੇ ਵਿੱਚ ਕੰਪੈਰੀਟਿਵ ਇਹਨੂੰ one of the toughest district ਗਿਣਿਆ ਜਾਂਦਾ, ਜਿਹੜਾ ਲਾਅ ਐਂਡ ਆਰਡਰ ਦੀਆਂ ਤੇ ਐਜੀਟੇਸ਼ਨ ਦੇ ਹਿਸਾਬ ਦੇ ਨਾਲ ਤੇ ਵੀਆਈਪੀ ਵਿਜ਼ਿਟ ਦੇ ਹਿਸਾਬ ਦੇ ਨਾਲ। ਤੇ ਇਸ ਕਰਕੇ ਇਹਦੇ ਵਿੱਚ ਜਿਹੜੇ ਮੁਲਾਜ਼ਮਾਂ ਨੂੰ ਕੰਪੈਰੀਟਿਵ ਜਿਹੜੀ ਆ ਬਾਕੀ ਪੰਜਾਬ ਨਾਲੋਂ ਜ਼ਿਆਦਾ ਡਿਊਟੀਆਂ ਉਹ ਪੈਂਦੀਆਂ। ਜਿਹੜੇ ਮੈਨ ਆਵਰਸ ਕੀਤਾ ਜਾਵੇ ਵੀ ਕਿੰਨੇ ਘੰਟੇ ਕੰਮ ਕੀਤਾ ਹੋਇਆ, ਜਿਹੜੇ ਬਹੁਤ ਸਾਰੇ ਡਿਸਟ੍ਰਿਕਟਸ ਨਾਲੋਂ ਜ਼ਿਆਦਾ ਇਹਨੂੰ ਡਿਊਟੀ ਦਿੰਦੇ ਆ। ਤੇ ਇਹ ਜਿਹੜੀ ਐਸਐਸਪੀ ਸਰਤਾਜ ਚਹਿਲ ਦੀ ਜਿਹੜੀ ਅਗਵਾਈ ਦੇ ਵਿੱਚ ਜਿਹੜੀ ਇਹ ਡਿਸਟ੍ਰਿਕਟ ਪੁਲਿਸ ਹੈ, ਉਹਨੇ ਪਿਛਲੇ ਸਮੇਂ ਦੇ ਵਿੱਚ ਬਹੁਤ ਅੱਛੇ ਕੰਮ, ਬਹੁਤ ਸਾਰੀਆਂ ਰਿਕਵਰੀਜ਼ ਉਹ ਹੋਈਆਂ, ਬਹੁਤ ਸਾਰੇ ਪ੍ਰੀਵੈਂਟਿਵ ਹੋਏ, ਜਿਹਦੇ ਕਾਰਨ ਕਈ ਵਾਰਦਾਤਾਂ ਹੋਣੋਂ ਟਲੀਆਂ। ਤੇ ਜਿਹੜੀ ਡਿਊਟੀ ਲਈ ਜਿਹੜਾ ਇਹਨਾਂ ਦਾ ਜਿਹੜਾ ਲੈਵਲ ਆਫ ਡਿਊਟੀ ਹੈ, ਲੈਵਲ ਆਫ ਕਮਿਟਮੈਂਟ ਹੈ, ਉਹਨੂੰ ਰੈਕੋਗਨਾਈਜ਼ ਕਰਦੇ ਹੋਇਆਂ ਡੀਜੀ ਪੰਜਾਬ ਨੇ ਇਹਨਾਂ ਨੂੰ ਲਗਭਗ ਫੋਰਸ ਦੇ ਵੱਖ-ਵੱਖ ਰੈਂਕਸ ਨੂੰ 20 ਲੱਖ ਰੁਪਏ ਦਾ ਕੈਸ਼ ਰਿਵਾਰਡ, ਉਹਦੇ 'ਚ 1800 ਮੁਲਾਜ਼ਮਾਂ ਨੂੰ ਕਲਾਸ 1 ਸਰਟੀਫਿਕੇਟ, ਜਿਹੜੇ ਕਲਾਸ 2 ਆ, ਮੈਨੂੰ ਲੱਗਦਾ ਵੀ ਬਹੁਤ ਸਾਰੇ ਮੁਲਾਜ਼ਮਾਂ ਨੂੰ ਇੰਨੇ ਕੁ ਨੰਬਰ ਤੇ ਹੀ ਲਗਭਗ ਕਹਿ ਦਿਓ ਵੀ ਜਿਹੜੇ ਮੇਰੇ ਪਿਛਲੇ 5-6 5 ਕੁ ਮਹੀਨਿਆਂ ਦੇ ਵਿੱਚ ਹੀ ਮੈਨੂੰ ਲੱਗਦਾ ਵੀ 1500 ਤੋਂ ਵੱਧ ਮੇਰੇ ਵੱਲੋਂ ਕਲਾਸ 2 ਸਰਟੀਫਿਕੇਟ ਤੇ ਡੀਜੀਪੀ ਡਿਸਕ ਜਿਹੜੀ ਹੁੰਦੀ ਹੈ, ਜਿਹਦੇ ਵਿੱਚ ਉਹ ਅਸੀਂ ਅੱਗੇ ਵਰਦੀ ਤੇ ਆਪਦੇ ਡਿਸਪਲੇ ਕਰਦੇ ਹਾਂ, ਉਹ 70 ਤੋਂ ਵੱਧ ਮੁਲਾਜ਼ਮਾਂ ਨੂੰ ਇੱਥੇ ਦਿੱਤੀ ਜਾ ਰਹੀ ਹੈ। ਮਕਸਦ ਇਹਦਾ ਇਹੀ ਹੁੰਦਾ ਵੀ ਜਿਹੜੇ ਚੰਗੇ ਮੁਲਾਜ਼ਮ ਹੈ ਉਹਨਾਂ ਨੂੰ ਸਨਮਾਨਿਤ ਕਰਨਾ। ਨਾਲ ਨਾਲ ਮੈਂ ਹਮੇਸ਼ਾ ਇਹ ਕਿਹਾ ਕਰਦਾ ਵੀ ਤੇ ਜਿੰਨੇ ਅਵਾਰਡ ਤੇ ਰਿਵਾਰਡ ਹੁੰਦੇ ਆ, ਉਹਦਾ ਮਤਲਬ ਹੁੰਦਾ ਮੋਰ ਆਫ ਰਿਸਪੌਂਸਿਬਿਲਟੀ। ਇਸ ਕਰਕੇ ਤੇ ਉਹ ਜਿਹੜੇ ਸਾਰਿਆਂ ਨੂੰ ਅੱਜ ਸਨਮਾਨਿਤ ਕੀਤਾ ਜਾਊਗਾ। ਨਾਲ ਨਾਲ ਇਹਦਾ ਮਕਸਦ ਇਹ ਹੁੰਦਾ ਵੀ ਦੂਜੇ ਮੁਲਾਜ਼ਮ ਇਸ ਗੱਲ ਤੋਂ ਉਤਸ਼ਾਹਤ ਹੋਣ, ਅਸੀਂ ਵੀ ਇਹਦੇ ਨਾਲ ਇਸੇ ਤਰੀਕੇ ਨਾਲ ਆਪਦੇ ਅਵਾਰਡ ਲੈਣੇ ਆ, ਰਿਵਾਰਡ ਲੈਣੇ ਆ ਤੇ ਚੰਗੇ ਕੰਮ ਕਰਨੇ ਆ, ਤਾਂ ਕਿ ਲੋਕਾਂ ਦੇ ਵਿੱਚ ਇੱਕ ਫਰੈਂਡਲੀ ਪੁਲਿਸ ਦਾ ਮੈਸੇਜ ਆਵੇ।